ਸਤਿ ਸ਼੍ਰੀ ਅਕਾਲ ਜੀ, First Choice cloth house ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ।
ਉਹ ਥੋੜ੍ਹੀ ਦੇਰ ਹੀ ਉਹ ਭਰ ਲੈਂਦੀ, ਥੱਲੇ ਡੋਲ੍ਹੀ ਜਾਂਦੀ, ਫੇਰ ਭਰ ਲੈਂਦੀ, ਫੇਰ ਡੋਲ੍ਹ ਦਿੰਦੀ।
ਜਿਹੜੇ ਵੀਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ।
ਬਾਬਾ ਫਰੀਦ ਜੀ ਕਹਿਣ ਲੱਗੇ ਕਿ ਬੇਟੀ, ਮੈਨੂੰ ਪਾਣੀ ਦੀ ਪਿਆਸ ਬਹੁਤ ਲੱਗੀ ਹੈ।
ਪੇਮੈਂਟ ਦਾ ਮੋਡ ਆਨਲਾਈਨ ਹੈ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਜਿਹੜਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ WhatsApp ਕਰਨਾ ਹੈ।
ਮੈਂ ਬਾਰਾਂ ਸਾਲ ਹੋ ਗਏ ਜੰਗਲਾਂ ਦੇ ਵਿੱਚ ਆਪਣੇ ਗੁਰੂ ਨੂੰ ਲੱਭਣ ਵਾਸਤੇ, ਮੁਰਸ਼ਿਦ ਨੂੰ ਲੱਭਣ ਵਾਸਤੇ ਜੰਗਲਾਂ ਦੇ ਵਿੱਚ ਫਿਰ ਰਿਹਾ ਹਾਂ, ਮੈਨੂੰ ਪਾਣੀ ਦਾ ਘੁੱਟ ਪਿਆ ਦੇ।
ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਮਾਫ ਕਰਿਓ, ਅੱਜ ਬਾਹਰੋਂ ਬਹੁਤ ਸਾਰੀ ਆਵਾਜ਼ ਆ ਰਹੀ ਹੈ ਕਿਉਂਕਿ ਬਾਬਾ ਜੀ ਦਾ ਮੇਲਾ ਲੱਗਿਆ ਹੋਇਆ।
ਤਾਂ ਉਸ ਕੰਨਿਆ ਨੇ ਬਾਬਾ ਫਰੀਦ ਜੀ ਦੀ ਗੱਲ ਨੂੰ ਅਣਸੁਣਿਆ ਕਰ ਦਿੱਤਾ ਤੇ ਆਪਣੇ ਕੰਮ ਨੂੰ ਜਾਰੀ ਰੱਖਿਆ।
ਤੇ ਲਓ ਜੀ, ਆਪਾਂ ਹੁਣ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ।
ਸਾਡੇ ਬਹੁਤ ਹੀ ਸਤਿਕਾਰਯੋਗ
ਥੋੜਾ ਜਿਹਾ ਧਿਆਨ ਨਾਲ ਸੁਣ ਲਿਓ, ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ ਇਹ।
ਸਰਦਾਰ ਹਰਦੇਵ ਸਿੰਘ ਜੀ ਖਾਰਾ ਬੱਚੇ ਦਾ ਮਾਣ ਕਰਦੇ ਨੇ।
ਇਹ ਗਲਾਸ ਸਿਲਕ ਦਾ ਸੂਟ ਹੈ ਜੀ। ਲਓ, ਬਹੁਤ ਪਿਆਰਾ ਸੂਟ ਹੈ, ਕਾਫੀ ਜ਼ਿਆਦਾ ਸੋਹਣਾ ਸੂਟ ਹੈ ਇਹ।
ਸਤਿਗੁਰੂ ਜੀ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ।
ਆ ਲਓ,
ਸੋ ਬਾਬਾ ਫਰੀਦ ਜੀ ਕਹਿਣ ਲੱਗੇ ਕਿ ਬੇਟੀ, ਤੂੰ ਪਾਣੀ ਨੂੰ ਜ਼ਾਇਆ ਕਰ ਰਹੀ ਹੈ, ਪਾਣੀ ਭਰ ਕੇ ਥੱਲੇ ਡੋਲ ਰਹੀ ਹੈ, ਤੇ ਮੈਂ ਪਾਣੀ ਦੀ ਮੰਗ ਕਰ ਰਿਹਾ, ਮੈਨੂੰ ਪਾਣੀ ਦੀ ਪਿਆਸ ਲੱਗੀ ਹੈ ਤੇ ਮੈਨੂੰ ਪਾਣੀ ਕਿਉਂ ਨਹੀਂ ਪਿਲਾ ਰਹੀ?
ਲਓ ਜੀ, ਬਹੁਤ ਪਿਆਰਾ ਸੂਟ ਹੈ। ਗਲਾਸ ਸਿਲਕ ਨਹੀਂ, ਗਲਾਸ ਔਰਗੈਂਜ਼ਾ ਸੌਰੀ। ਤੇ ਬਿਲਕੁਲ ਸੌਫਟ ਵਾਲਾ, ਬਿਲਕੁਲ ਜਮਾ ਹੀ ਸੌਫਟ ਵਾਲਾ, ਠੀਕ ਹੈ। ਲਓ, ਅਗਰ ਤੁਸੀਂ ਇਹ ਪੂਰਾ ਸੂਟ ਲੈਣਾ ਤਾਂ ਸਾਢੇ ਪੰਦਰਾਂ ਸੌ ਦਾ, ਤੇ ਅਗਰ ਕੱਲੀ ਸ਼ਰਟ ਲੈਣੀ ਆ ਤਾਂ ਤੁਹਾਨੂੰ ਅੱਠ ਸੌ ਦੀ ਪਊਗੀ, ਠੀਕ ਹੈ ਜੀ।
ਤਾਂ ਉਹ ਜੋ ਕੰਨਿਆ ਪਾਣੀ ਭਰ ਰਹੀ ਸੀ ਕਹਿਣ ਲੱਗੀ ਕਿ ਬਾਬਾ ਜੀ, ਮੈਂ ਪਾਣੀ ਡੋਲ ਨਹੀਂ ਰਹੀ, ਇੱਥੋਂ ਬਾਰਾਂ ਕੋਹ ਦੂਰ ਮੇਰੀ ਭੈਣ ਦੇ ਘਰ ਨੂੰ ਅੱਗ ਲੱਗੀ ਹੈ, ਇਹ ਪਾਣੀ ਉੱਥੇ ਜਾ ਰਿਹਾ ਹੈ ਤੇ ਮੇਰੀ ਭੈਣ ਦੇ ਘਰ ਦੀ ਅੱਗ ਬੁਝਾ ਰਿਹਾ ਹੈ।
ਲਓ, ਤੇ ਨੈਕਸਟ ਦਿਖਾਉਣੀ ਆ। ਆ ਲਓ, ਇਹ ਵਾਲੀ ਕਰੇਪ ਦੀ ਸਲਵਾਰ ਲੱਗੀ ਹੋਈ ਹੈ ਜੀ, ਇਹਦੇ ਨਾਲ ਸੈਮੀ ਕਰੇਪ ਦੀ ਸਲਵਾਰ ਲੱਗੀ ਹੋਈ ਹੈ। ਤੇ ਇਹ ਗਲਾਸ ਔਰਗੈਂਜ਼ਾ ਦਾ ਸ਼ਰਟ ਹੈਗਾ, ਮੈਚਿੰਗ ਦੇ ਵਿੱਚ ਸੂਟ ਹੈ ਇਹ।
ਤਾਂ ਬਾਬਾ ਫਰੀਦ ਜੀ ਬੜੇ ਹੀ ਹੈਰਾਨ ਹੋਏ, ਕਹਿਣ ਲੱਗੇ ਤੂੰ ਇੰਨਾ ਵੱਡਾ ਅਹੁਦਾ, ਇੰਨੀ ਵੱਡੀ ਅਵਸਥਾ ਕਿਵੇਂ ਪ੍ਰਾਪਤ ਕੀਤੀ ਹੈ?
ਤੇ ਇਹਦੀ ਪ੍ਰਾਈਸ ਵੀ ਸਾਢੇ ਪੰਦਰਾਂ ਸੌ ਰਹੂਗੀ। ਬਹੁਤ ਪਿਆਰਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਲੱਗਦਾ ਸੂਟ ਇਹ। ਤੇ ਇਹ ਵਾਲੀ ਇਹਦੇ ਨਾਲ ਸਲਵਾਰ ਰਹੂਗੀ ਸੈਮੀ ਕਰੇਪ ਦੀ, ਠੀਕ ਹੈ ਜੀ। ਤੇ ਜਦੋਂ ਤੁਸੀਂ ਇਹਨੂੰ ਬਣਾਓਗੇ, ਮੈਂ ਤੁਹਾਨੂੰ ਨੀਚੇ ਰੱਖ ਕੇ ਦਿਖਾਉਣੀ ਹੈ ਕਿਸ ਤਰ੍ਹਾਂ ਦੀ ਲੁੱਕ ਆਊਗੀ ਇਹਦੀ।
ਮੈਂ ਤਾਂ ਐਵੇਂ ਹੀ ਜੰਗਲਾਂ ਦੇ ਵਿੱਚ ਜਨਾਂ ਦੇ ਕੰਡੇ ਖਾਂਦਾ ਰਿਹਾ।
ਇਹ ਆ ਲਓ, ਇਹ ਇਦਾਂ ਦੀ ਲੁੱਕ ਆਉਣੀ ਹੈ ਜੀ, ਬਹੁਤ ਜ਼ਿਆਦਾ ਸੋਹਣਾ ਲੱਗਣਾ ਹੈ।
ਬਾਬਾ ਫਰੀਦ ਜੀ ਨੇ ਸ਼ਲੋਕ ਵੀ ਦਰਜ ਕੀਤਾ, ਫਰੀਦਾ ਜੰਗਲ ਜੰਗਲ ਕਿਆ ਭਵੈ, ਮਨ ਕੰਡਾ ਮੋਰੇ, ਸੱਚੀ ਰੱਬ ਹਰਿਆਲੀ ਹੈ, ਜੰਗਲ ਦਰਖਤ ਹੁੰਦੇ ਨੇ।
ਆਹ ਵਾਲੇ ਜਿਹੜੇ ਡਾਟਸ ਨੇ, ਜਦੋਂ ਇਹਨਾਂ ਨੇ ਥੋੜੇ ਗਾਜਰੀ ਜੀ ਭਾ ਮਾਰਦੇ ਨੇ, ਰੈੱਡ ਵੀ ਨਹੀਂ ਹੈ, ਗਾਜਰੀ ਜੀ ਭਾ ਮਾਰਦੇ ਨੇ ਇਹ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਣਾ ਤੁਹਾਡਾ। ਬੜਾ ਜ਼ਿਆਦਾ ਸੌਫਟ ਹੈ ਜੀ ਇਹ ਕੱਪੜਾ, ਬਹੁਤ ਹੀ ਜ਼ਿਆਦਾ।
ਬਾਬਾ ਫਰੀਦ ਜੀ ਕਹਿਣ ਲੱਗੇ ਕਿ ਮੈਨੂੰ ਪਾਣੀ ਦੀ ਹੁਣ ਕੋਈ ਪਿਆਸ ਨਹੀਂ ਰਹਿ ਗਈ, ਮੈਨੂੰ ਪਾਣੀ ਦੀ ਕੋਈ ਤ੍ਰਿਸ਼ਨਾ ਨਹੀਂ ਹੈ, ਕਿਰਪਾ ਕਰਕੇ ਬਸ ਇੰਨਾ ਦੱਸ ਦੇ ਕਿ ਇਹ ਤੁਸੀਂ ਅਵਸਥਾ ਕਿੱਥੋਂ ਪ੍ਰਾਪਤ ਕੀਤੀ ਹੈ?
ਲਓ, ਪ੍ਰਾਈਸ ਸਾਢੇ ਪੰਦਰਾਂ ਸੌ। ਲਓ ਜੀ, ਮੈਂ ਅਗਲੇ ਸੂਟ ਦਿਖਾਉਣੀ ਹੈ। ਇਹ ਕੈਜੂਅਲ ਕਰੇਪ, ਇਹਦਾ ਨਾਮ ਹੈਗਾ ਕੈਜੂਅਲ ਕਰੇਪ, ਠੀਕ ਹੈ ਜੀ। ਤੇ ਇਹ ਤਾਂ ਹੈਗਾ ਸ਼ਰਟ, ਟਾਈ ਐਂਡ ਡਾਈ ਦੇ ਵਿੱਚ ਸ਼ਰਟ ਹੈਗਾ। ਮੈਂ ਸਟੱਫ ਤੁਹਾਨੂੰ ਨੇੜੇ ਕਰਕੇ ਦਿਖਾਉਣੀ ਹੈ ਥੋੜਾ ਜਿਹਾ।
ਮੈਂ ਤਾਂ ਬਾਰਾਂ ਸਾਲਾਂ ਦੇ ਵਿੱਚ ਇਸ ਅਹੁਦੇ ਤੇ ਨਹੀਂ ਪਹੁੰਚ ਸਕਿਆ, ਇਸ ਪਦਵੀ ਤੇ ਨਹੀਂ ਪਹੁੰਚ ਸਕਿਆ।
ਆ ਲਓ,
ਤਾਂ ਉਹ ਕੰਨਿਆ ਕਹਿਣ ਲੱਗੀ ਕਿ ਮੈਨੂੰ ਘਰ ਦੇ ਵਿੱਚੋਂ ਹੀ ਸਾਰਾ ਕੁਝ ਪ੍ਰਾਪਤ ਹੋਇਆ ਹੈ।
ਲਓ ਜੀ, ਇਹ ਮੈਂ ਨਾ ਤੁਹਾਨੂੰ ਨੇੜੇ ਕਰਕੇ ਦਿਖਾਉਣੀ ਆ। ਆਹ ਵਾਲਾ ਸਟੱਫ ਹੈ, ਇਹਨੂੰ ਕੈਜੂਅਲ ਕਰੇਪ ਬੋਲਦੇ ਨੇ, ਨਵਾਂ ਸਟੱਫ ਹੈਗਾ, ਕਾਫੀ ਜ਼ਿਆਦਾ ਸੋਹਣਾ ਹੈ।
ਮੈਂ ਆਪਣੇ ਪਤੀ ਨੂੰ ਪਰਮੇਸ਼ਰ ਜਾਣ ਕੇ ਉਹਦੀ ਸੇਵਾ ਕੀਤੀ, ਪਤੀ ਪਰਮੇਸ਼ਰ ਪਤੀਵਰਤਾ ਘਰ ਵਾਲੇ ਨਿਭਾਇਆ ਤੇ ਨਿਭਾ ਰਹੀ ਹਾਂ।
ਤੇ ਹੁਣ ਤੁਸੀਂ ਇਹਦੀ ਟਾਈ ਐਂਡ ਡਾਈ ਦੇਖੋ। ਆਹ ਲਓ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ, ਕਾਫੀ ਜ਼ਿਆਦਾ ਪਿਆਰਾ ਸੂਟ ਹੈਗਾ। ਤੇ ਇਹਦੇ ਨਾਲ ਤੁਹਾਨੂੰ ਇਹ ਵਾਲੀ ਸਲਵਾਰ ਮਿਲੂਗੀ ਪਿੰਕ ਕਲਰ ਦੀ।
ਤੇ ਅੱਲਾ ਨੇ ਮੈਨੂੰ ਸਾਰੀਆਂ ਬਰਕਤਾਂ, ਸਾਰੀਆਂ ਰਹਿਮਤਾਂ ਉਸੇ ਦੀਆਂ ਦਿੱਤੀਆਂ ਹੋਈਆਂ ਹਨ।
ਹੋ ਸੌਰੀ, ਲਓ ਜੀ, ਬੇਬੀ ਪਿੰਕ ਕਲਰ ਦੀ ਨਾਲ ਇਹਦੇ ਸਲਵਾਰ ਹੈਗੀ ਆ।
ਤੋ ਬਹੁਤ ਸਾਰੀਆਂ ਸੰਗਤਾਂ ਨੇ ਇਤਿਹਾਸ ਦਾ ਮਾਣ ਕਰਦੇ ਹੋਏ ਬੱਚੇ ਦੀਆਂ ਸੇਵਾ ਭੇਟਾ ਕੀਤੀ ਹੈ।
ਤੇ ਦੁਪੱਟਾ ਦੇਖੋ, ਢਾਈ ਮੀਟਰ ਦਾ ਦੁਪੱਟਾ ਹੋਊਗਾ, ਜਿਹੜੀ ਬੰਬਰ ਜਾਰਜਟ ਆਉਂਦੀ ਆ ਉਹ ਵਾਲਾ ਦੁਪੱਟਾ ਹੈਗਾ ਜੀ ਟਾਈ ਐਂਡ ਡਾਈ ਦਾ।
ਬਹੁਤ ਹੀ ਸਤਿਕਾਰਯੋਗ ਗ੍ਰੰਥੀ ਸਿੰਘ ਇਸ ਗੁਰਦੁਆਰਾ ਸਾਹਿਬ ਦੇ ਭਾਈ ਪਰਮਜੀਤ ਸਿੰਘ, ਜੋ ਮੇਰੇ ਨਗਰ ਦੇ ਹਨ, ਉਹਨਾਂ ਵੱਲੋਂ ਵੀ ਆਪਣੇ ਵੀਰਾਂ ਦਾ ਮਾਣ ਕੀਤਾ ਗਿਆ।
ਆ ਲਓ, ਬਹੁਤ ਸੋਹਣਾ ਲੰਬਾ ਚੌੜਾ ਦੁਪੱਟਾ ਢਾਈ ਮੀਟਰ ਦੇ ਵਿੱਚ ਆਊਗਾ। ਗਹਿਰਾ ਕਰਕੇ ਤੁਹਾਨੂੰ ਸਮਝ ਨਹੀਂ ਆਉਂਦੀ ਇਹਦੀ, ਮੈਂ ਇਹਨੂੰ ਡਬਲ ਕਰਕੇ ਦਿਖਾਉਣੀ ਆ ਹੁਣ ਤੁਹਾਨੂੰ।
ਹੋਰ ਵੀ ਸੰਗਤਾਂ ਦੇ ਵੱਲੋਂ ਬੇਅੰਤ ਮਾਇਆ ਮਾਣ ਦੇ ਵਜੋਂ ਭੇਟਾ ਕੀਤੀ ਹੈ।
ਇਹ ਆ ਲਓ, ਬਹੁਤ ਪਿਆਰਾ ਲੱਗਦਾ ਹੈ। ਸੇਮ ਹੀ ਸ਼ਰਟ ਦੇ ਨਾਲ ਦੀ ਇਹਦੇ ਤੇ ਟਾਈ ਐਂਡ ਡਾਈ ਹੋਈ ਵੀ ਹੈ ਔਰ ਬਹੁਤ ਪਿਆਰਾ ਸੂਟ ਹੈ।
ਸਤਿਗੁਰੂ ਜੀ ਕਿਰਪਾ ਕਰਨ, ਸੰਗਤਾਂ ਦੀ ਸੇਵਾ ਪ੍ਰਵਾਨ ਕਰਨ, ਜਿਨ੍ਹਾਂ ਖਜ਼ਾਨੇ ਤੇ ਮਾਇਆ ਆਈ ਖਜ਼ਾਨੇ ਭਰਪੂਰ ਕਰਨ, ਕਿਰਤ ਕਮਾਈਆਂ ਦੇ ਵਾਧੇ ਕਰਨ।
ਢਾਈ ਮੀਟਰ ਦੇ ਵਿੱਚ ਤੁਹਾਡੇ ਕੋਲੇ ਦੁਪੱਟਾ ਆਊਗਾ ਜੀ। ਦੁਪੱਟੇ ਦਾ ਸਟੱਫ ਬਹੁਤ ਸੋਹਣਾ ਆਊਗਾ। ਕੈਜੂਅਲ ਕਰੇਪ ਸ਼ਾਈਨ ਕਰਦੀ ਹੈ।
ਤੋ ਬਾਬਾ ਫਰੀਦ ਜੀ ਕਹਿਣ ਲੱਗੇ ਕਿ ਜੇਕਰ
ਦੁਬਾਰਾ ਤੋਂ ਤੁਹਾਨੂੰ ਹੱਥ ਰੱਖ ਕੇ ਇਦਾਂ ਦਿਖਾ ਦੇਣੀ ਹੈ ਨੀਚੇ, ਠੀਕ ਹੈ ਜੀ। ਤੇ ਹੁਣ ਮੈਂ ਇਹਦੀ ਪ੍ਰਾਈਸ ਦੱਸ ਦਿੰਨੀ ਆ ਤੁਹਾਨੂੰ।
ਇਹ ਸਾਰਾ ਕੁਝ ਆਪਣੇ ਘਰ ਤੋਂ ਪ੍ਰਾਪਤ ਕੀਤਾ ਹੈ, ਤਾਂ ਤੇਰਾ ਗੁਰੂ ਕੌਣ ਹੈ?
ਕਲਰ ਬਹੁਤ ਜ਼ਿਆਦਾ ਸੋਹਣੇ ਨੇ। ਪ੍ਰਾਈਸ ਇਹਦੀ ਹੈਗੀ ਹੈ ਤੇਈ ਸੌ ਪਚਾਨਵੇਂ। ਇਹ ਸੂਟ ਤੇਈ ਸੌ ਪਚਾਨਵੇਂ ਦੇ ਵਿੱਚ ਆਊਗਾ ਫ੍ਰੀ ਸ਼ਿਪਿੰਗ ਨਾਲ।
ਮੈਂ ਵੀ ਮੁਰਸ਼ਿਦ ਦੀ ਭਾਲ ਦੇ ਵਿੱਚ ਹਾਂ। ਮੈਨੂੰ ਮੁਰਸ਼ਿਦ ਦੀ ਭਾਲ ਦੇ ਵਿੱਚ ਤਕਰੀਬਨ ਬਾਰਾਂ ਸਾਲ ਹੋ ਚੱਲੇ ਨੇ।
ਅਗਲਾ ਇਹ ਵਾਲਾ ਕਲਰ ਹੈ,
ਉਹ ਕੰਨਿਆ ਕਹਿਣ ਲੱਗੀ, ਬਾਬਾ ਜੀ, ਮੈਂ ਆਪਣੇ ਘਰ ਨੂੰ, ਆਪਣੇ ਫਰਜ਼ ਨੂੰ ਧਰਮ ਸਮਝ ਕੇ ਨਿਭਾ ਰਹੀ ਹਾਂ।
ਆ ਲਓ। ਹਾਂ, ਇਹ ਹੈਗਾ ਜੀ ਆਪਣਾ ਜਿਹੜਾ ਸੂਟ ਹੈ, ਇਹ ਔਰਗੈਂਜ਼ਾ ਦੀ ਸ਼ਰਟ ਹੈ।
ਬਸ ਮੈਨੂੰ ਘਰ ਦੇ ਵਿੱਚੋਂ ਸਾਰਾ ਕੁਝ ਮਿਲਿਆ। ਮੇਰਾ ਪਤੀ ਪਰਮੇਸ਼ਰ ਮੇਰਾ ਗੁਰੂ ਹੈ, ਉਸ ਦੀ ਸੇਵਾ ਦੇ ਨਾਲ ਹੀ ਮੈਂ ਸਾਰਾ ਕੁਝ ਪਾਇਆ।
ਸਤਿ ਸ਼੍ਰੀ ਅਕਾਲ ਜੀ। ਆਈਂ ਦਿਖਾਈ ਚੱਲਾਂ, ਉਹ ਬੋਲੀ ਜਾਂਦੀ ਹੌਲੀ ਹੌਲੀ, ਹਾਂ, ਟਾਈਮ ਦਾ ਪਤਾ ਵੀ ਨਹੀਂ ਲੱਗਣਾ। ਲਓ ਜੀ, ਇਹ ਹੈਗਾ ਆਪਣੇ ਕੋਲੇ ਟਾਈ ਐਂਡ ਡਾਈ the organza the shirt ਹੋਊਗਾ। ਬਹੁਤ ਹੀ ਸੋਹਣਾ ਸੌਫਟ, ਬਿਲਕੁਲ ਪਿਓਰ ਔਰਗੈਂਜ਼ਾ, ਬਹੁਤ ਪਿਆਰਾ ਸੂਟ ਹੈ। ਤੇ ਇਹਦੇ ਨਾਲ ਇਹ ਸਿਲਕ ਦੀ ਸਲਵਾਰ, ਕਰੇਪ ਦੀ ਸਲਵਾਰ ਰਹੂਗੀ ਆਹ ਵਾਲੀ। ਇੰਨਾ ਸਰਦਾਰੀ ਸੂਟ ਬਣ ਕੇ ਰੈਡੀ ਹੋਣਾ ਤੁਹਾਡਾ। ਤੇ ਨਾਲ ਹੈਗਾ ਜੀ ਇਹ ਦੁਪੱਟਾ। ਦੁਪੱਟੇ ਤੇ ਅਗਰ ਚਾਹੋ ਤਾਂ ਤੁਹਾਨੂੰ ਲੇਸਿੰਗ ਵਗੈਰਾ ਵੀ ਮਿਲ ਸਕਦੀ ਹੈ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ। ਔਰਗੈਂਜ਼ਾ ਦੀ ਸ਼ਰਟ, ਔਰਗੈਂਜ਼ਾ ਦਾ ਦੁਪੱਟਾ, ਪਲੱਸ ਕਰੇਪ ਦੀ ਨਾਲ ਇਹਦੇ ਸਲਵਾਰ ਮਿਲੂਗੀ। ਤੇ ਤੁਸੀਂ ਇਹਦੇ ਨਾਲ ਸਾਡੇ ਤੋਂ ਕੋਈ ਲੇਸਿੰਗ ਗੋਟਾ ਕਰਵਾ ਸਕਦੇ ਹੋ, ਸਟਿਚਿੰਗ ਕਰਵਾ ਸਕਦੇ ਹੋ। ਤੇ ਪ੍ਰਾਈਸ ਮੈਂ ਤੁਹਾਨੂੰ ਦੱਸ ਦਿੰਨੀ ਆ ਇਹ ਸੂਟ ਦੀ ਕਿੰਨੀ ਹੋਊਗੀ, ਤੇਈ ਸੌ ਪਚਾਨਵੇਂ। ਤੇਈ ਸੌ ਪਚਾਨਵੇਂ ਦੇ ਵਿੱਚ ਇਹ ਸੂਟ ਮਿਲ ਜੂਗਾ ਫ੍ਰੀ ਸ਼ਿਪਿੰਗ ਦੇ ਨਾਲ। ਲਓ ਜੀ, ਅਗਲਾ ਦੇਖੋ, ਇਹ ਵੀ ਕਲਰ ਬਹੁਤ ਸੋਹਣਾ, ਕੈਜੂਅਲ ਕਰੇਪ। ਆ ਲਓ, ਆ ਲਓ ਜੀ, ਬਹੁਤ ਸੋਹਣੀ ਟਾਈ ਐਂਡ ਡਾਈ ਹੈ। ਕੈਜੂਅਲ ਕਰੇਪ ਦਾ ਸੂਟ ਹੈਗਾ ਤੇ ਨਾਲ ਇਹਦੇ ਇਹ ਵਾਲੀ ਕੈਜੂਅਲ ਕਰੇਪ ਦੀ ਹੀ ਸਲਵਾਰ ਲੱਗੂ। ਲਾਈਨਿੰਗ ਲੱਗ ਕੇ ਬਣਨ ਵਾਲਾ ਸੂਟ ਹੈ ਜੀ ਇਹ। ਤੇ ਨਾਲ ਇਹ ਬੰਬਰ ਜਾਰਜਟ ਦਾ ਬਹੁਤ ਸੌਫਟ ਵਾਲਾ ਦੁਪੱਟਾ ਮਿਲੂਗਾ। ਪਹਿਲਾਂ ਮੈਂ ਤੁਹਾਨੂੰ ਡਬਲ ਹੀ ਦਿਖਾ ਦਿੰਨੀ ਆ। ਆ ਲਓ, ਆ ਲਓ ਜੀ, ਬੰਬਰ ਜਾਰਜਟ ਦਾ ਬਹੁਤ ਪਿਆਰਾ ਦੁਪੱਟਾ ਹੈ ਤੇ ਪ੍ਰਾਈਸ ਹੈਗੀ ਹੈ ਤੇਈ ਸੌ ਪਚਾਨਵੇਂ। ਸੂਟ ਤੇਈ ਸੌ ਪਚਾਨਵੇਂ ਚ ਮਿਲ ਜੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ ਜੀ, ਇਹ ਵਾਲੇ ਖਾਦੀ ਸਿਲਕ ਦੇ ਵਿੱਚ ਸੂਟ ਹੈਗੇ ਨੇ। ਇਹ ਆਲ ਓਵਰ ਸੂਟ ਮਿਲ ਜੂਗਾ ਤੁਹਾਨੂੰ। ਅਗਰ ਤੁਸੀਂ ਸਲਵਾਰ ਕੋਈ ਲਵਾਉਣੀ ਚਾਹੁੰਦੇ ਹੋ ਤਾਂ ਉਹ ਵੀ ਲਾ ਕੇ ਦੇ ਦਾਂਗੇ, ਚਾਹੇ ਮਹਿੰਦੀ ਸਲਵਾਰ ਲਵਾ ਲਿਓ ਇਹਦੇ ਨਾਲ, ਤੁਸੀਂ ਸਾਡੇ ਤੋਂ ਜਿਹੜੀ ਮਰਜ਼ੀ ਸਲਵਾਰ ਲਵਾ ਸਕਦੇ ਹੋ। ਅਗਰ ਪੂਰਾ ਲੈਣਾ ਤਾਂ ਪੂਰਾ ਲੈ ਸਕਦੇ ਹੋ। ਸੂਟ ਮਿਲੂਗਾ ਜੀ ਇਹ ਬਾਰਾਂ ਸੌ ਪਚਾਨਵੇਂ ਦੇ ਵਿੱਚ। ਕਲਰ ਐਂਡ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ, ਸਹੀ ਆ ਰਿਹਾ।
ਲਓ ਜੀ, ਅਗਲਾ ਸੂਟ ਦੇਖੋ, ਇਹ ਵੀ ਖਾਦੀ ਸਿਲਕ ਦੇ ਵਿੱਚ ਹੈ, ਬਹੁਤ ਪਿਆਰਾ, ਕਾਫੀ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ। ਤੇ ਬਾਰਾਂ ਸੌ ਪਚਾਨਵੇਂ ਦੇ ਵਿੱਚ ਹੀ ਇਹ ਵਾਲਾ ਸੂਟ ਮਿਲਣਾ, ਆਲ ਓਵਰ ਸੂਟ ਖਾਦੀ ਸਿਲਕ ਦੇ ਵਿੱਚ, ਠੀਕ ਹੈ। ਥੋੜਾ ਜਿਹਾ ਮੈਂ ਹੋਰ ਖੋਲ ਦਿੰਨੀ ਆ, ਆਈਡੀਆ ਜਿਹਾ ਫਿਰ ਹੋਰ ਹੋ ਜਾਂਦਾ, ਪਰ ਇਹ ਨਹੀਂ ਖੋਲਣਾ ਹੁਣ। ਆ ਲਓ। ਲਓ ਜੀ, ਅਗਲਾ ਦਿਖਾਉਣੀ ਆ, ਇਹ ਵੀ ਖਾਦੀ ਸਿਲਕ ਦੇ ਵਿੱਚ ਹੀ ਹੈ।
ਬਹੁਤ ਸਿੱਖ ਸੰਗਤਾਂ ਨੇ ਬਾਬਾ ਸ਼ੇਖ ਫਰੀਦ ਜੀ ਦੇ ਪਾਵਨ ਇਤਿਹਾਸ ਦਾ ਮਾਣ ਕਰਦੇ ਹੋਏ ਛੋਟੇ ਬੱਚਿਆਂ ਵੱਲੋਂ, ਹੋਰ ਵੀਰਾਂ ਵੱਲੋਂ, ਭੈਣਾਂ ਵੱਲੋਂ, ਬਜ਼ੁਰਗਾਂ ਵੱਲੋਂ ਬੇਅੰਤ ਮਾਇਆ ਜਥੇ ਨੂੰ ਭੇਟਾ ਕੀਤੀ ਗਈ ਹੈ।
ਆ ਲਓ, ਖਾਦੀ ਸਿਲਕ ਦੇ ਵਿੱਚ ਸੂਟ ਹੈ, ਬਾਰਾਂ ਸੌ ਪਚਾਨਵੇਂ ਦੇ ਵਿੱਚ ਆਲ ਓਵਰ ਸੂਟ ਹੈ, ਬਹੁਤ ਸੋਹਣਾ ਲੱਗਣ ਵਾਲਾ ਸੂਟ। ਲਓ ਜੀ, ਅਗਲਾ ਦੇਖੋ,
ਸਤਿਗੁਰੂ ਜੀ ਸਰਬੱਤ ਸੰਗਤ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਸੇਵਾ ਪ੍ਰਵਾਨ ਹੋਵੇ, ਅੱਜ ਦੀ ਯਾਤਰਾ ਸਤਿਗੁਰੂ ਜੀ ਸਫਲ ਕਰਨ।
ਕਲਰ ਡਿਫਰੈਂਸ ਹੈਗੇ ਨੇ। ਆ ਲਓ, ਇਹ ਵੀ ਖਾਦੀ ਸਿਲਕ ਦੇ ਵਿੱਚ ਬਹੁਤ ਪਿਆਰਾ ਸੂਟ ਹੈ,
ਸੋ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਜੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤਾਂ ਸ਼ਰਧਾ ਦੇ ਨਾਲ, ਉਤਸ਼ਾਹ ਦੇ ਨਾਲ ਮਨਾਉਂਦੀਆਂ ਨੇ, ਅਨੇਕ ਪ੍ਰਕਾਰ ਦੇ ਲੰਗਰ ਲਾਏ ਜਾਂਦੇ ਹਨ।
ਠੀਕ ਹੈ। ਅਗਰ ਕੱਲੀ ਸ਼ਰਟ ਲੈਣੀ ਆ ਤਾਂ ਸੱਤ ਸੌ ਦੀ ਆ, ਪੂਰਾ ਸੂਟ ਬਾਰਾਂ ਸੌ ਪਚਾਨਵੇਂ ਦਾ। ਇੱਕ ਸੂਟ ਮੈਂ ਤੁਹਾਨੂੰ ਆਹ ਦਿਖਾਉਂਗੀ, ਬੜਾ ਪਿਆਰਾ ਬਾਦਲੇ ਦਾ ਸੂਟ ਹੈਗਾ, ਕਲਰ ਵੀ ਬਹੁਤ ਸੋਹਣਾ ਹੈ, ਵਰਕ ਵਾਲਾ ਜਾਰਜੱਟ ਦਾ ਸੂਟ ਹੈ, ਜਾਰਜੱਟ ਵੀ ਬਹੁਤ ਵਧੀਆ ਲੱਗੀ ਹੋਈ ਹੈ ਜੀ।
ਸੋ ਬੜਾ ਹੀ ਸੰਗਤਾਂ ਦੇ ਵਿੱਚ ਸ਼ਰਧਾ ਦਾ ਸਮੁੰਦਰ ਦੇਖਣ ਨੂੰ ਮਿਲਦਾ ਹੈ।
ਆ ਲਓ, ਕਾਫੀ ਸੋਹਣਾ ਸੂਟ ਹੈ ਇਹ, ਸਾਰਾ ਆਹ ਬਾਦਲਾ ਯੂਜ਼ ਕੀਤਾ ਗਿਆ ਜਿੰਨਾ ਵੀ ਹੈਗਾ ਇਹ। ਇਹ ਡਿਸਕਾਊਂਟ ਦਾ ਸੂਟ ਹੈ,
ਜੋ ਉੱਨੀ ਤਰੀਕ ਤੋਂ ਲੈ ਕੇ ਹੀ ਤਕਰੀਬਨ ਗੁਰੂ ਕੇ ਲੰਗਰ ਚੱਲ ਰਹੇ ਹਨ।
ਇਹ ਕਿਸੇ ਨੇ ਸਾਨੂੰ ਆਰਡਰ ਕੀਤਾ ਸੀ, ਬਾਅਦ ਚ ਅਗਲੇ ਨੇ ਲਿਆ ਨਹੀਂ ਹੈਗਾ, ਸੋ ਇਸ ਕਰਕੇ ਅਸੀਂ ਇਹਨੂੰ ਵੀ ਬਹੁਤ ਘੱਟ ਰੇਟ ਦੇ ਵਿੱਚ ਦੇ ਰਹੇ ਹਾਂ ਹੁਣ ਸੂਟ ਨੂੰ, ਅਦਰਵਾਈਜ਼ ਇੰਨੇ ਚ ਬਣਨ ਵਾਲਾ ਹੈ ਨਹੀਂਗਾ ਸੂਟ।
ਸੋ ਵੱਖ-ਵੱਖ ਨਗਰਾਂ ਦੇ ਵਿੱਚੋਂ, ਵੱਖ-ਵੱਖ ਪਿੰਡਾਂ ਦੇ ਵਿੱਚੋਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਸਤਿਗੁਰੂ ਜੀ ਆਪ ਹੀ ਸੇਵਾ
ਸਹੀ ਆ ਰਿਹਾ? ਸਹੀ ਨਹੀਂ ਆ ਰਿਹਾ ਕਲਰ?
ਕਲਰ ਥੋੜਾ ਬਰਾਊਨਿਸ਼ ਆ ਰਿਹਾ ਹੈ, ਪੀਚਸ ਸ਼ੇਡ 'ਚ ਹੈ।
ਲੈ ਰਹੇ ਹਨ। ਸੋ ਮੈਂ ਆਪ ਜੀ ਨੂੰ ਇਸ ਬਾਰੇ ਤੁਹਾਡੀ ਜਾਣਕਾਰੀ ਦੇ ਵਿੱਚ ਵਾਧਾ ਕਰ ਦਿਆਂ, ਕਿਉਂਕਿ ਕੁਝ ਵੀਰਾਂ ਨੂੰ ਮੈਨੂੰ ਫੋਨ ਵੀ ਆਏ ਸਨ ਕਿ ਭਾਈ ਸਾਹਿਬ ਆਗਮਨ ਪੁਰਬ ਜਨਮ ਦਿਹਾੜੇ ਨੂੰ ਕਹਿੰਦੇ ਨੇ ਕਿ ਪ੍ਰਕਾਸ਼ ਪੁਰਬ ਨੂੰ ਕਹਿੰਦੇ ਨੇ, ਆਗਮਨ ਪੁਰਬ ਦਾ ਮਤਲਬ ਕੀ ਹੈ?
ਹਾਂ, ਇਹ ਤਾਂ ਬਹੁਤ ਸੋਹਣਾ ਕਲਰ ਹੈ। ਤੇ ਮੈਂ ਤੁਹਾਨੂੰ ਇਹਦੀ ਲੈਂਥ ਘੇਰਾ ਨਾਪ ਦਿੰਨੀ ਆ ਕਿੰਨਾ ਬਣੂਗਾ। ਲਓ ਜੀ, ਲੈਂਥ ਇਹਦੀ ਹੈਗੀ ਹੈ ਤਰਤਾਲੀ ਐਂਡ ਹਾਫ ਹੀ ਲੱਗ ਰਹੀ ਹੈ ਮੈਨੂੰ, ਤੇ ਘੇਰਾ ਦੱਸ ਦਿੰਨੀ ਆ ਕਿੰਨਾ ਹੈ।
ਸੋ ਜੋ ਸਾਡੀ ਲੋਕਲ ਸੰਗਤ ਹੈ ਫਰੀਦਕੋਟ ਦੀ, ਉਹ ਤਾਂ
ਸੂਟ ਬਹੁਤ ਜ਼ਿਆਦਾ ਸੋਹਣਾ ਹੈ।
ਇੱਥੇ ਸਹੀ ਹੈ।
ਤਕਰੀਬਨ ਆਉਂਦੇ ਰਹਿੰਦੇ, ਉਹਨਾਂ ਨੂੰ
ਹੂੰ, ਤੇ ਹੀ ਘੇਰਾ ਹੋਊਗਾ ਜੀ,
ਕਲਰ ਇੱਥੇ ਬਿਲਕੁਲ।
ਪਤਾ ਹੀ ਹੈ। ਜੋ ਬਾਹਰੋਂ ਸੰਗਤ ਆਈ ਹੈ, ਸੋ ਆਪ ਜੀ ਦੇ ਨਾਲ ਦੋ ਮਿੰਟ ਵਾਸਤੇ ਮੈਂ ਇਸ ਤੇ ਚਾਨਣਾ ਪਾਉਣਾ ਕਿ ਬਾਰਾਂ ਸੌ ਪੰਦਰਾਂ ਈਸਵੀ ਤੇਈ ਸਤੰਬਰ ਵਾਲੇ ਦਿਨ ਬਾਬਾ ਸ਼ੇਖ ਫਰੀਦ ਜੀ ਪਾਕ ਪਤਨ ਤੋਂ ਦਿੱਲੀ ਜਾ ਰਹੇ ਸਨ ਆਪਣੇ ਗੁਰੂ ਬਖਤਿਆਰ ਕਾਕੀ ਦੇ ਮਕਬਰੇ ਤੇ ਪੂਜਾ ਕਰਨ ਵਾਸਤੇ।
ਸਹੀ ਹੈ। ਲਓ ਜੀ, ਕਲਰ ਦੇਖ ਲਓ ਔਰ ਵਰਕ ਦੇਖ ਲਓ ਕਿੰਨਾ ਸੋਹਣਾ ਹੈ, ਬਹੁਤ ਪਿਆਰਾ ਵਰਕ ਹੋਇਆ ਇਹਦੇ ਤੇ। ਤੇ ਹੁਣ ਮੈਂ ਤੁਹਾਨੂੰ ਇਹਦੀ ਬਾਜੂ ਦਿਖਾ ਦਿੰਨੀ ਆ। ਆ ਲਓ, ਇਹ ਹੈਗੀ ਇਹਦੀ ਬਾਜੂ, ਸਾਰਾ ਬਾਦਲਾ ਯੂਜ਼ ਕੀਤਾ ਹੋਇਆ ਜੀ, ਇੰਨਾ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਇਹ ਸੂਟ ਤੁਹਾਨੂੰ ਚੌਦਾਂ ਸੌ ਦੇ ਵਿੱਚ ਮਿਲੂਗਾ, ਜਿਹੜਾ ਅਸੀਂ ਤੁਹਾਨੂੰ ਬਣਾ ਕੇ ਨਹੀਂ ਦੇ ਸਕਦੇ ਬਾਅਦ ਚ ਇੰਨੇ ਚ, ਕਿਉਂਕਿ ਇਹ ਬਾਦਲੇ ਦਾ ਵਰਕ ਹੈ, ਬਾਦਲੇ ਦਾ ਵਰਕ ਕੋਸਟਲੀ ਹੁੰਦਾ ਥੋੜਾ।
ਉਸ ਸਮੇਂ ਇਸ ਪਾਵਨ ਜਗ੍ਹਾ ਜਿੱਥੇ ਆਪ ਜੀ ਬੈਠੇ ਸਤ ਸੰਗ ਦੀਆਂ ਘੜੀਆਂ ਮਾਣ ਰਹੇ ਹੋ, ਇਸ ਜਗ੍ਹਾ ਤੇ ਸਤਿਗੁਰਾਂ ਜੀ ਨੇ, ਬਾਬਾ ਸ਼ੇਖ ਫਰੀਦ ਜੀ ਨੇ ਆਪਣੇ ਮੁਬਾਰਕ ਪਵਿੱਤਰ ਚਰਨ ਪਾਏ ਸਨ।
ਚੌਦਾਂ ਸੌ ਦੇ ਵਿੱਚ ਮਿਲ ਜੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਅਗਲਾ ਸੂਟ ਦੇਖੋ, ਹੁਣ ਮੈਂ ਤੁਹਾਨੂੰ ਤਿੰਨ ਕਲਰ ਦਿਖਾਉਂਗੀ ਇਹਦੇ ਵਿੱਚ। ਇਹ ਆਪਾਂ ਪਹਿਲਾਂ ਵੀ ਦਿੱਤੇ ਨੇ, ਪਰ ਹੁਣ ਅਸੀਂ ਦੁਬਾਰਾ ਤੋਂ ਫੇਰ ਲਿਆਏ ਆ ਕਿਉਂਕਿ ਇਹ ਡਿਮਾਂਡ 'ਚ ਕਾਫੀ ਰਹੇ ਸੂਟ।
ਕਹਿਣ ਤੋਂ ਭਾਵ ਤੇਈ ਸਤੰਬਰ ਬਾਰਾਂ ਸੌ ਪੰਦਰਾਂ ਈਸਵੀ ਨੂੰ ਬਾਬਾ ਸ਼ੇਖ ਫਰੀਦ ਜੀ ਦਾ ਫਰੀਦਕੋਟ ਸ਼ਹਿਰ ਦੇ ਵਿੱਚ ਆਗਮਨ ਹੋਇਆ ਸੀ।
ਲਓ ਜੀ, ਇਹ ਚੰਦੇਰੀ ਦੇ ਵਿੱਚ ਸੂਟ ਆ ਜੀ। ਆ ਲਓ, ਇਹ ਹੈਗਾ ਇਹਦਾ ਸ਼ਰਟ, ਹਾਂ, ਕਾਫੀ ਜ਼ਿਆਦਾ ਕਲਰ ਸੋਹਣਾ ਹੈਗਾ ਇਹਦਾ।
ਉਹ ਸ਼ਹਿਰ ਦੇ ਵਿੱਚ ਉਹਨਾਂ ਦੇ ਚਰਨ ਪਏ ਸਨ। ਇਸ ਕਰਕੇ ਇਸ ਦਿਹਾੜੇ ਨੂੰ ਆਗਮਨ ਪੁਰਬ ਦੇ ਵਜੋਂ ਮਨਾਇਆ ਜਾਂਦਾ ਹੈ।
ਇਹ ਦੋ ਸੂਟ ਪਹਿਲਾਂ ਦੇ ਚੁੱਕੇ ਆ, ਹੁਣ ਅਸੀਂ ਦੁਬਾਰਾ ਤੋਂ ਹੋਰ ਕਲਰ ਵੀ ਲੈ ਕੇ ਆਏ ਆ। ਜਿੰਨੇ ਕ ਸਾਡੇ ਕੋਲੇ ਸਾਨੂੰ ਮਿਲ ਸਕੇ, ਰੀਸਟਾਕ ਹੋ ਸਕੇ, ਉਹਨੇ ਕ ਅਸੀਂ ਕਰਾਏ ਨੇ।
ਤੋ ਬਾਬਾ ਜੀ ਦਾ ਜੋ ਪ੍ਰਕਾਸ਼ ਦਿਹਾੜਾ ਹੈ, ਉਹ ਪੰਜ ਅਪ੍ਰੈਲ ਨੂੰ ਮਨਾਇਆ ਜਾਂਦਾ ਹੈ।
ਖਾਦੀ, ਸੌਰੀ, ਚੰਦੇਰੀ ਦੇ ਵਿੱਚ ਸ਼ਰਟ ਹੈ ਔਰ ਚੰਦੇਰੀ ਦੇ ਵਿੱਚ ਹੀ ਇਹ ਸਲਵਾਰ ਮਿਲੂਗੀ।
ਪੰਜ ਅਪ੍ਰੈਲ ਵਾਲੇ ਦਿਨ ਬਾਬਾ ਸ਼ੇਖ ਫਰੀਦ ਜੀ ਦਾ ਜਨਮ ਦਿਹਾੜਾ, ਉਹ ਵੀ ਸੰਗਤਾਂ ਮਨਾਉਂਦੀਆਂ ਨੇ।
ਰਾਸ ਬ੍ਰਾਂਡ ਦਾ ਸੂਟ ਹੈ ਜੀ।
ਸੋ ਬਾਬਾ ਸ਼ੇਖ ਫਰੀਦ ਜੀ ਇਸ ਤਰ੍ਹਾਂ ਆਪਣੇ ਮੁਰਸ਼ਿਦ ਦੀ ਭਾਲ ਦੇ ਵਿੱਚ, ਉਹਨਾਂ ਨੂੰ ਮੁਰਸ਼ਿਦ ਜਦੋਂ ਮੁਰਸ਼ਿਦ ਦੇ ਦਰਸ਼ਨ ਹੋਏ, ਗੁਰੂ ਦੇ ਦਰਸ਼ਨ ਹੋਏ, ਅੱਗ ਦੀ ਭਾਲ ਦੇ ਵਿੱਚ ਇੱਕ ਵੇਸਵਾ ਦੇ ਮਕਾਨ ਦੇ ਵਿੱਚ ਪਹੁੰਚਦੇ ਨੇ।
ਦੁਪੱਟਾ ਦੇਖ ਲਓ, ਆ ਲਓ, ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਹੈ ਦੁਪੱਟਾ ਇਹਦਾ। ਬਹੁਤ ਪਿਆਰਾ ਦੁਪੱਟਾ ਹੈ।
ਵੇਸਵਾ ਦਾ ਨੌਕਰ ਸਾਰੀ ਵਾਰਤਾ ਉਸ ਨੂੰ ਜਾ ਕੇ ਦੱਸਦਾ ਹੈ ਕਿ ਇਸ ਤਰ੍ਹਾਂ ਦਾ ਇੱਕ ਫਕੀਰ ਆਪਣੇ ਦਰ ਤੇ ਆਇਆ ਹੈ।
ਲਓ ਜੀ, ਦੁਪੱਟਾ ਹੈਗਾ ਟੈਬੀ ਮਸਲੀਨ ਹੀ ਕਹਿ ਟੈਬੀ ਕਹਿ ਸਕਦੇ ਆ ਜੀ, ਟੈਬੀ ਦਾ ਦੁਪੱਟਾ, ਪਰ ਸਿਰ ਤੇ ਰਹਿ ਜਾਂਦਾ, ਠੀਕ ਹੈ। ਤੇ ਪ੍ਰਾਈਸ ਹੈਗੀ ਹੈ ਜੀ ਇਹਦੀ ਬਾਈ ਸੌ ਪਚਾਨਵੇਂ।
ਤੇ ਵੇਸਵਾ ਬਾਬਾ ਜੀ ਨੂੰ ਦੇਖ ਕੇ ਕਹਿਣ ਲੱਗੀ ਕਿ ਤੂੰ ਕੋਈ ਫਕੀਰ ਨਹੀਂ ਹੈ, ਕੰਮ ਤੇ ਡਰਦਾ ਹੋਇਆ ਸਾਧ ਬਣਿਆ ਲੱਗਦਾ ਹੈ, ਕਿਉਂਕਿ ਇੱਕ ਨੂਰੀ ਚਿਹਰਾ ਹੈ ਤੇ ਨਕਲੀ ਝਟਕਾ ਮਾਰ ਰਿਹਾ ਹੈ, ਕਿਸੇ ਉੱਚੇ ਘਰਾਣੇ ਦਾ ਤੂੰ ਆਦਮੀ ਹੈ, ਉੱਚੇ ਘਰਾਣੇ ਦਾ ਇਨਸਾਨ ਹੈ।
ਪਹਿਲਾਂ ਵੀ ਆਪਾਂ ਇਹ ਬਾਈ ਸੌ ਪਚਾਨਵੇਂ ਚ ਦੇ ਚੁੱਕੇ ਹਾਂ ਤੁਹਾਨੂੰ ਸੂਟ। ਤੇ ਨੈਕਸਟ ਇਹ ਵਾਲਾ ਕਲਰ ਪਹਿਲਾਂ ਵੀ ਤੁਸੀਂ ਦੇਖ ਚੁੱਕੇ ਹੋ ਮੇਰੇ ਕੋਲੇ। ਆ ਲਓ, ਇਹ ਵਾਲਾ ਕਲਰ ਹੈ ਸਾਰਾ, ਮੈਨੂੰ ਲੱਗਦਾ ਆਪਾਂ ਨੂੰ ਖੋਲਣ ਦੀ ਲੋੜ ਨਹੀਂ ਹੈਗੀ। ਇਹ ਵਾਲੀ ਸ਼ਰਟ ਹੈ ਤੇ ਇਹ ਵਾਲਾ ਹੈਗਾ ਸਲਵਾਰ ਦਾ ਕਲਰ। ਦੇਖ ਲਓ ਕਿਹੜਾ ਮਾਊਸ ਜਿਹਾ ਕਲਰ ਲੱਗ ਰਿਹਾ ਮੈਨੂੰ, ਹਨਾ, ਗ੍ਰੀਨ ਮਾਊਸ ਜਿਹਾ, ਬਹੁਤ ਸੋਹਣਾ ਕਲਰ ਹੈਗਾ। ਤੇ ਇਹ ਦੁਪੱਟਾ ਹੈ ਨਾਲ, ਦੁਪੱਟਾ ਵੀ ਉਸੇ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਤੁਸੀਂ ਪਹਿਲਾਂ ਦੇਖ ਲਿਆ।
ਤੋ ਇਸ ਤਰ੍ਹਾਂ ਵਿਅੰਗਮਈ ਤਰੀਕੇ ਦੇ ਨਾਲ ਬਾਬਾ ਫਰੀਦ ਜੀ ਦੇ ਨਾਲ ਵਾਰਤਾਲਾਪ ਉਹ ਕਰ ਰਹੀ ਹੈ ਵੇਸਵਾ।
ਮੈਂ ਥੋੜਾ ਜਿਹਾ ਖੋਲ ਦਿੰਨੀ ਆ।
ਤਾਂ ਬਾਬਾ ਫਰੀਦ ਜੀ ਕਹਿਣ ਲੱਗੇ ਕਿ ਪੁੱਤਰੀ, ਮੈਂ ਆਪਣੇ ਗੁਰੂ ਦਾ ਇਸ਼ਨਾਨ ਕਰਾਉਣ ਵਾਸਤੇ, ਪਾਣੀ ਗਰਮ ਕਰਨ ਵਾਸਤੇ ਮੈਨੂੰ ਇੱਕ ਅੱਗ ਦੀ ਅੰਗਿਆਰੀ ਚਾਹੀਦੀ ਹੈ, ਕਿਉਂਕਿ ਮੀਂਹ ਝੱਖੜ ਦੇ ਨਾਲ ਅੱਗ ਬੁਝ ਚੁੱਕੀ ਹੈ, ਸੋ ਮੈਨੂੰ ਅੱਗ ਅੱਗ ਬਚਾਉਣ ਵਾਸਤੇ ਇੱਕ ਛੋਟੀ ਜਿਹੀ ਅੱਗ ਦੀ ਅੰਗਿਆਰੀ ਦੀ ਲੋੜ ਹੈ, ਉਸ ਵਾਸਤੇ ਮੈਂ ਤੇਰੇ ਮਕਾਨ ਦੇ ਵਿੱਚ ਆਇਆ ਹਾਂ।
ਤੇ ਆ ਲਓ ਜੀ, ਇਸ ਤਰ੍ਹਾਂ ਕਰਕੇ ਦੁਪੱਟਾ। ਬਾਹਲੇ ਸਰਦਾਰੀ ਸੂਟ ਨੇ ਜੀ ਇਹ। ਜਦੋਂ ਹੀ ਆਪਣੇ ਕੋਲੇ ਆਇਆ, ਨਾਲ ਦੀ ਨਾਲ ਇਹ ਸੂਟ ਭੈਣਾਂ ਨੂੰ ਪਸੰਦ ਆ ਗਏ, ਉਦੋਂ ਹੀ ਇਹ ਨਿਕਲ ਗਏ ਨੇ। ਲਓ, ਔਰ ਜਿਹਨੂੰ ਵੀ ਚਾਹੀਦਾ ਫਟਾਫਟ ਆਰਡਰ ਕਰ ਦਿਓ, ਕਿਉਂਕਿ ਬਹੁਤ ਛੇਤੀ ਨਿਕਲਣ ਵਾਲੇ ਸੂਟ ਹੈ। ਤੇ ਲਓ ਜੀ, ਅਗਲਾ ਦੇਖੋ, ਆਹ ਵਾਲਾ ਕਲਰ ਦੇਖੋ, ਇਹ ਵੀ ਡਿਫਰੈਂਟ ਨਵਾਂ ਕਲਰ ਆਇਆ ਇਹ ਵੀ। ਆਹ ਲਓ, ਇਹ ਵਾਲੀ ਸ਼ਰਟ, ਠੀਕ ਹੈ, ਕਾਲੇ ਮਾਲੇ ਜੇ ਬਾਹਲੇ ਸੋਹਣੇ ਲੱਗਦੇ ਨੇ, ਬਹੁਤ ਸੌਫਟ ਹੈ ਕੱਪੜਾ।
ਸੋ ਸੰਗਤਾਂ ਨੂੰ ਬੇਨਤੀ ਹੈ ਕਿ ਇੱਕ ਗੱਡੀ ਰਸਤੇ ਦੇ ਵਿਚਕਾਰ ਖੜੀ ਹੈ, ਉਸ ਦਾ ਨੰਬਰ ਹੈ ਪੀ ਬੀ ਛਿਆਲੀ ਏ ਪਚਾਨਵੇਂ ਤਰਤਾਲੀ, ਪੀ ਬੀ ਛਿਆਲੀ ਏ ਛਿਆਲੀ ਗੱਡੀ ਹੈ, ਪਚਾਨਵੇਂ ਤਰਤਾਲੀ ਨੰਬਰ ਦੀ ਗੱਡੀ, ਉਹ ਭਾਈ ਰਸਤੇ ਦੇ ਵਿੱਚੋਂ ਕਿਰਪਾ ਕਰਕੇ ਸਾਈਡ ਤੇ ਕਰ ਦਿੱਤੀ ਜਾਵੇ ਤਾਂ ਕਿ ਸੰਗਤਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ।
ਤੇ ਇਹ ਵਾਲੀ ਹੈਗੀ ਹੈ ਇਹਦੇ ਨਾਲ ਸਲਵਾਰ ਗ੍ਰੇ ਕਲਰ। ਆ ਲਓ, ਆ ਲਓ ਜੀ, ਇਹ ਹੈਗਾ ਇਹਦਾ ਦੁਪੱਟਾ। ਫੋਰ ਸਾਈਡ ਇਹ ਬਾਰਡਰ ਹੈ ਔਰ ਸੈਂਟਰ ਦੇ ਵਿੱਚ ਇਹ ਵਾਲਾ ਪ੍ਰਿੰਟ ਮਿਲੂਗਾ ਤੁਹਾਨੂੰ। ਬਾਈ ਸੌ ਪਚਾਨਵੇਂ ਦੇ ਵਿੱਚ ਸੂਟ ਮਿਲੂਗਾ, ਫ੍ਰੀ ਸ਼ਿਪਿੰਗ ਦੇ ਨਾਲ ਆਊਗਾ। ਚਲੋ ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ।
ਬੜੀ ਮਿਹਰਬਾਨੀ ਹੋਵੇਗੀ।
ਉਮੀਦ ਹੈ ਤੁਹਾਨੂੰ ਪਸੰਦ ਆਊਗੀ।
ਸੋ ਆਪ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਆਪੋ ਆਪਣੇ ਵਹੀਕਲ ਆਪਾਂ ਪਹਿਲਾਂ ਹੀ ਦੇਖ ਕੇ ਉਸ ਤਰੀਕੇ ਦੇ ਨਾਲ।
ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।